ਪਿਛਲੇ ਲੰਮੇ ਸਮੇਂ ਤੋਂ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਵੱਲੋਂ ਡੇਰਾ ਰਾਧਾ ਸੁਆਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਖਿਲਾਫ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਹਨ ਅਤੇ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦਾ ਕਹਿਣਾ ਹੈ ਕਿ ਡੇਰਾ ਰਾਧਾ ਸੁਆਮੀ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਬਿਆਸ ਦਰਿਆ ਦੇ ਉੱਪਰ ਕਬਜ਼ਾ ਕੀਤਾ ਜਾ ਰਿਹਾ ਹੈ ਤੇ ਬਿਆਸ ਦਰਿਆ ਦਾ ਪਾਣੀ ਗਰੀਬ ਲੋਕਾਂ ਦੀ ਜ਼ਮੀਨ ਦੇ ਵੱਲ ਵਹਾਅ ਕਰ ਦਿੱਤਾ ਗਿਆ ਹੈ, ਜਿਸ ਦੇ ਖਿਲਾਫ ਲਗਾਤਾਰ ਹੀ ਵੱਖ-ਵੱਖ ਥਾਵਾਂ ਦੇ ਉੱਪਰ ਧਰਨੇ ਪ੍ਰਦਰਸ਼ਨ ਵੀ ਕੀਤੇ ਜਾ ਚੁੱਕੇ ਹਨ ਤੇ ਹੁਣ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੰਗ ਪੱਤਰ ਵੀ ਦਿੱਤੇ ਜਾ ਚੁੱਕੇ ਹਨ ਤੇ ਹੁਣ ਮਾਣਯੋਗ ਅਦਾਲਤ ਵੱਲੋਂ ਉਹਨਾਂ ਨੂੰ ਸਟੇ ਮਿਲ ਚੁੱਕਾ ਹੈ। ਲੇਕਿਨ ਇਸ ਦੇ ਬਾਵਜੂਦ ਵੀ ਬਿਆਸ ਦਰਿਆ ਦੇ ਉੱਪਰ ਹੋ ਰਹੀ ਨਜਾਇਜ਼ ਮਾਈਨਿੰਗ ਨੂੰ ਲੈ ਕੇ ਇੱਕ ਵਾਰ ਫਿਰ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ ਡੇਰਾ ਰਾਧਾ ਸੁਆਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਖਿਲਾਫ ਮੰਗ ਪੱਤਰ ਦੇਣ ਅੰਮ੍ਰਿਤਸਰ DC ਦਫ਼ਤਰ ਪਹੁੰਚੇ।
ਅਸੀਂ ਜੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਡੇਰਾ ਰਾਧਾ ਸੁਆਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਜ਼ਮੀਨ ਮਾਫੀਆ ਦਾ ਬਹੁਤ ਵੱਡਾ ਸਰਗਣਾ ਔਰ ਉਹਦੀ ਪਿੱਠ ਦੇ ਪਿੱਛੇ ਪੰਜਾਬ ਸਰਕਾਰ, ਕੇਂਦਰ ਸਰਕਾਰ ਤੇ ਸਾਰੀਆਂ ਹੀ ਸਰਕਾਰਾਂ ਤੇ ਜਿੰਨੇ ਪ੍ਰਸ਼ਾਸਨ ਅਧਿਕਾਰੀ ਨੇ, ਚਾਹੇ ਡਰੇਨੇਜ ਵਿਭਾਗ ਹੈ, ਮਾਈਨਿੰਗ ਵਿਭਾਗ ਹੈ, ਸਾਰੇ ਦੇ ਸਾਰੇ ਹੀ ਮੈਂ ਕਹਾਂਗਾ ਉਹਦੇ ਤਲੇ ਚੱਟ ਨੇ, ਕਿਉਂਕਿ ਡੇਰਾ ਰਾਧਾ ਸੁਆਮੀ ਨੇ ਦਰਿਆ ਦੇ ਕੁਦਰਤੀ ਵਹਾਅ ਬਿਆਸ ਨੂੰ ਬਦਲ ਦਿੱਤਾ ਹੈ ਔਰ ਹਜ਼ਾਰਾਂ ਏਕੜ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕਰ ਗਿਆ, ਨਜਾਇਜ਼ ਬੰਨ੍ਹ ਬਣਾ ਕੇ। ਹੁਣ ਅੱਜ ਮੌਕੇ ਦੇ ਉੱਤੇ ਵੀ ਉਹ ਦਰਿਆ ਦੇ ਸੱਜੇ ਪਾਸੇ ਪੱਥਰ ਤੇ ਮਿੱਟੀ ਪਾ ਕੇ ਤੇ ਦਰਿਆ ਦਾ ਜਿਹੜਾ ਵਹਾਅ ਆ, ਉਹ ਦੂਸਰੇ ਪਾਸੇ ਨੂੰ ਕਰ ਰਿਹਾ। ਇਹਦੇ ਸਬੰਧ ਵਿੱਚ ਅਸੀਂ ਮਾਨਯੋਗ ਹਾਈ ਕੋਰਟ 'ਚ ਪਹੁੰਚੇ ਤੇ ਹਾਈ ਕੋਰਟ ਨੇ ਆ ਆਰਡਰ ਕੀਤੇ ਨੇ 30/5/2024 ਨੂੰ ਔਰ ਇਹਦੇ ਵਿੱਚ ਡੇਰਾ ਰਾਧਾ ਸੁਆਮੀ ਨੂੰ, ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ, ਸਾਰਿਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਵੀ ਕਿਸੇ ਵੀ ਕਿਸਮ ਦੀ ਦਰਿਆ ਦੇ ਨਾਲ ਛੇੜਛਾੜ ਨਹੀਂ ਹੋਣੀ ਚਾਹੀਦੀ। ਪਰ ਉਹ ਇੰਨਾ ਹੰਕਾਰਿਆ ਹੋਇਆ ਬੰਦਾ ਹੈ, ਇੱਕ ਬੰਨੇ ਤੇ ਉਹ ਧਾਰਮਿਕ ਮੁਖੀ ਕਹਾਉਂਦਾ ਹੈ, ਪਰ ਦੂਸਰੇ ਪਾਸੇ ਨਾ ਹਾਈ ਕੋਰਟ ਦੀ ਪਰਵਾਹ ਤੇ ਨਾ ਇਹਨਾਂ ਗਰੀਬ ਲੋਕਾਂ ਦੀ ਜਿਨ੍ਹਾਂ ਦੀਆਂ ਜ਼ਮੀਨਾਂ ਬਰਬਾਦ ਕਰ ਰਿਹਾ, ਇਹਨਾਂ ਦੀ ਕੋਈ ਪਰਵਾਹ ਨਹੀਂ। ਤੇ ਹਾਈ ਕੋਰਟ ਦੇ ਹੁਕਮਾਂ ਦੀ ਹੁਕਮ ਅਦੂਲੀ ਕਰਕੇ ਉਹ ਅੱਜ ਵੀ ਦਰਿਆ ਬਿਆਸ ਦੇ ਵਿੱਚ ਜਿਹੜਾ ਉਹ ਆਪਣਾ ਕੰਮ ਚੱਲ ਰਿਹਾ, ਉੱਥੇ ਸੈਂਕੜੇ ਟਿੱਪਰ, ਹਜ਼ਾਰਾਂ ਆਦਮੀ ਕੰਮ ਕਰ ਰਹੇ ਨੇ। ਅਸੀਂ ਅੱਜ ਆ ਜਿਹੜਾ ਮੰਗ ਪੱਤਰ ਦੇਣ ਵਾਸਤੇ ਤੀਜੀ ਚੌਥੀ ਵਾਰ ਆ ਗਏ ਹਾਂ 30 ਤਰੀਕ ਤੋਂ ਲੈ ਕੇ, 31 ਤਰੀਕ ਤੋਂ ਲੈ ਕੇ, ਕਿਉਂਕਿ ਉਹਨੇ ਇੱਕ ਦਿਨ ਵੀ ਕੰਮ ਨਹੀਂ ਰੋਕਿਆ। ਇਹਦੋਂ ਪਹਿਲਾਂ ਵੀ ਅਸੀਂ ADC ਨੂੰ ਵੀ ਮਿਲ ਗਏ, ADC ਨੇ ਜਿਹੜੀ ਸੀ ਉਹ ਮਾਰਕ ਕੀਤੀ, SDM ਬਾਬਾ ਬਕਾਲਾ ਨੂੰ ਕੋਈ ਕਾਰਵਾਈ ਨਹੀਂ। ਇਸੇ ਤਰ੍ਹਾਂ ਡਰੇਨੇਜ ਵਿਭਾਗ ਦੇ SE ਨੂੰ ਮਿਲੇ ਆ, ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ। ਤੇ ਉਲਟੇ ਇੰਨੇ ਬੇਸ਼ਰਮ ਅਫਸਰ ਨੇ, SE ਜਿਹੜਾ ਹੈ ਉਹ ਕਹਿੰਦਾ ਜੀ ਉੱਥੇ ਐਕਸੀਅਨ ਗਿਆ ਹੈ ਤੇ ਐਕਸੀਅਨ ਕਹਿੰਦਾ ਕੋਈ ਕੰਮ ਨਹੀਂ ਚੱਲ ਰਿਹਾ। ਤੇ ਮੈਂ ਕਿਹਾ ਚੱਲ ਮੈਂ ਤੈਨੂੰ ਵਿਖਾਉਣਾ ਹੈ। ਅੱਜ ਵੀ ਅਸੀਂ ਹੁਣ ਵੀਡੀਓ ਵੀ ਲੈ ਕੇ ਆਏ ਆ, ਫੋਟੋ ਵੀ ਲੈ ਕੇ ਆਏ ਆ, ਅੱਜ ਵੀ ਉੱਥੇ ਕੰਮ ਚੱਲ ਰਿਹਾ। ਤੇ ਅੱਜ ਅਸੀਂ ਆਹ ਜਿਹੜਾ ਮੰਗ ਪੱਤਰ ਆ, ਇਹ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਦੇ ਕੇ ਮੰਗ ਕਰ ਰਹੇ ਹਾਂ ਕਿ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਨ ਦੇ ਸਬੰਧ ਵਿੱਚ ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਏ ਔਰ ਜਿਹੜਾ ਇਹਨਾਂ ਲੋਕਾਂ ਨੂੰ ਇਨਸਾਫ ਜਿਹੜਾ ਉਹ ਦਵਾਇਆ ਜਾਏ। ਇਹ ਮੰਗ ਪੱਤਰ ਦੇਣ ਵਾਸਤੇ ਆਏ।
ਸਾਹਿਬ, ਲੱਗਦਾ ਨਾ ਕਿ ਜਿਵੇਂ ਅੱਗੇ ਬਰਸਾਤਾਂ ਦਾ ਮੌਸਮ ਆ ਰਿਹਾ, ਇਹਦੇ ਨਾਲ ਖਤਰਾ ਹੋਰ ਜ਼ਿਆਦਾ ਵੱਧ ਜਾਏਗਾ?
ਤੁਸੀਂ ਦੇਖੋ ਕਿ ਇਹ ਤਾਂ ਮੈਂ ਕਰੀਬ 2010 ਤੋਂ ਲੈ ਕੇ ਲਗਾਤਾਰ ਇਸ ਚੀਜ਼ ਨੂੰ, ਇਸ ਕੇਸ ਨੂੰ ਲੈ ਕੇ ਚੱਲ ਰਿਹਾ, ਪਰ ਉਹਦੇ ਸਿਰ ਤੇ ਕੋਈ ਕੰਨ ਦੀ ਜੂੰ ਨਹੀਂ ਸਰਕਦੀ, ਕਿਉਂਕਿ ਉਹਨੂੰ ਜਿਹੜੀ ਆ ਸਪੋਰਟ ਹੈ, ਜਿਹਨੇ DC Kapurthala ਕੋਲ ਜਾਓ, ਉਹ ਕਹਿੰਦਾ ਜੀ DC Amritsar ਦਾ ਕੰਮ ਹੈ। DC Amritsar ਕੋਲ ਆਓ, ਉਹ ਕਹਿੰਦੇ ਜੀ ਕਪੂਰਥਲੇ ਦਾ ਕੰਮ ਹੈ। ਤੇ ਮਤਲਬ ਕੋਈ ਵੀ ਗੱਲ ਨਹੀਂ, ਨਾ ਡਰੇਨੇਜ ਵਿਭਾਗ ਨਾ ਕੋਈ ਵੀ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣਾ ਭਈ ਮੈਨੂੰ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਰਾਤੀ ਵੀ ਮੈਂ ਜਦੋਂ ਮਿਲ ਕੇ ਉੱਥੋਂ ਆਇਆ, ਕੱਲ੍ਹ ਮੈਨੂੰ ਪਤਾ ਲੱਗਿਆ ਤੇ ਮੈਨੂੰ ਮੱਖਣ ਸਿੰਘ ਉਹਨਾਂ ਨੇ ਬੁਲਾਇਆ ਤੇ ਮੈਂ ਢਿੱਲਵਾਂ ਤੋਂ ਮਿਲ ਕੇ ਇਹਨਾਂ ਨੂੰ ਆ ਰਿਹਾ ਸਾਂ। ਰਾਤ ਹਨੇਰਾ ਸੀ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਨੇ, ਜਿਨ੍ਹਾਂ ਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਆ ਵੀ ਤੂੰ ਚੁੱਪ ਕਰਕੇ ਬੈਠ ਜਾ ਤੇ ਨਹੀਂ ਤੇ ਫਿਰ ਤੇਰਾ ਹਸ਼ਰ ਵੇਖੀਂ ਕੀ ਹੁੰਦਾ ਹੈ। ਸੋ ਪਹਿਲਾਂ ਵੀ ਬੜੀਆਂ ਮੈਨੂੰ ਹੁਣ ਤੱਕ ਧਮਕੀਆਂ ਮਿਲ ਚੁੱਕੀਆਂ ਨੇ, ਹੁਣ ਵੀ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ। ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਧਮਕੀਆਂ ਤੋਂ ਡਰਨ ਵਾਲਾ ਨਹੀਂ ਔਰ ਇਸ ਡੇਰਾ ਮੁਖੀ ਨੂੰ ਜਿਹੜੀ ਆ ਉਹ ਨੱਕ 'ਚ ਨੱਥ ਪਵਾਵਾਂਗਾ। ਇਹ ਪ੍ਰਸ਼ਾਸਨ ਅਧਿਕਾਰੀ ਨੇ, ਇਹਨਾਂ ਨੂੰ ਵੇਖਾਂਗਾ ਵੀ ਕੀ ਕਰਦੇ ਆ, ਨਹੀਂ ਤੇ ਮੈਨੂੰ ਕੋਈ ਵੀ ਐਕਸ਼ਨ ਕਰਨਾ ਪਵੇ, ਮੈਂ ਉਹ ਕਰਨ ਤੋਂ ਪਿੱਛੇ ਨਹੀਂ ਹਟਾਂਗਾ। ਲੋਕਤੰਤਰ ਤਰੀਕੇ ਦੇ ਨਾਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਹਨਾਂ ਅਫਸਰਾਂ ਦੇ ਨੱਕ 'ਚ ਦਮ ਕਰਕੇ ਡੇਰਾ ਰਾਧਾ ਸੁਆਮੀ ਨੂੰ ਜਿਹੜੀ ਆ ਨੱਥ ਪਾਵਾਂਗੇ। ਔਰ ਜਿਹੜਾ ਦਰਿਆ ਦਾ ਕੁਦਰਤੀ ਵਹਾਅ ਅੰਤਰਰਾਸ਼ਟਰੀ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਜਿਹੜਾ ਦਰਿਆ ਬਿਆਸ ਦਾ ਇਹ ਵਹਾਅ ਬਦਲ ਕੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਕਬਜ਼ੇ 'ਚ ਕਰ ਗਿਆ। ਆ ਮੱਖਣ ਸਿੰਘ ਨੇ, ਇਹਨਾਂ ਦੀ ਜ਼ਮੀਨ ਉਹਦੇ ਅੰਦਰ ਆ ਡੇਰੇ ਦੇ, ਤੇ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਇਸੇ ਤਰ੍ਹਾਂ ਕਿੱਧਰ ਗਿਆ ਹੈਪੀ? ਇਹਦੀ ਵੀ ਡੇਰੇ ਦੇ ਅੰਦਰ ਜ਼ਮੀਨ ਹੈ। ਇਹਨਾਂ ਲੋਕਾਂ ਨੂੰ ਡੇਰੇ ਦੇ ਅੰਦਰ ਆਪਣੀ ਮਾਲਕੀ ਜ਼ਮੀਨ ਦੇ ਵਿੱਚ ਜਾਣ ਦਾ ਹੱਕ ਨਹੀਂ ਤੇ ਉਹਨੇ ਚਾਰ ਦੀਵਾਰੀ ਵਲੀ ਹੋਈ ਆ ਤੇ ਕੋਈ ਅਫਸਰ ਤੇ ਕੋਈ ਸਰਕਾਰ ਉਹ ਸਾਡੀ ਗੱਲ ਨਹੀਂ ਸੁਣਦੀ, ਜਿਸ ਕਰਕੇ ਅਸੀਂ ਹਾਈ ਕੋਰਟ ਤੱਕ ਪਹੁੰਚੇ ਹਾਂ। ਔਰ ਹਾਈ ਕੋਰਟ ਨੇ ਅਗਲੀ ਜਿਹੜੀ ਤਰੀਕ ਹੈ ਉਹ 5/11/2024 ਨੂੰ ਦਿੱਤੀ ਹੈ। ਇਹਨਾਂ ਸਾਰਿਆਂ ਤੋਂ ਜਵਾਬ ਤਲਬੀ ਕੀਤੀ ਹੈ। ਵੇਖਾਂਗੇ ਵੀ ਹੁਣ 5/11 ਤੱਕ ਇਹ ਕੀ ਕਾਰਵਾਈ ਕਰਦੇ ਆ, ਨਹੀਂ ਤੇ ਕੋਈ ਇਸ ਤੋਂ ਅੱਗੇ ਕੋਈ ਸਖਤ ਐਕਸ਼ਨ ਵੀ ਸਾਨੂੰ ਜੇ ਪੁੱਟਣਾ ਪਿਆ, ਉਹ ਵੀ ਅਸੀਂ ਲੋਕਤੰਤਰ ਤਰੀਕੇ ਨਾਲ ਕਰਾਂਗੇ।
ਸਿਰਸਾ ਸਾਹਿਬ, ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰੇਕ ਰਾਜਨੀਤਿਕ ਲੀਡਰ ਡੇਰਾ ਜਿਹੜਾ ਡੇਰੇ ਤੇ ਪਹੁੰਚਦਾ ਹੈ, ਡੇਰਾ ਮੁਖੀ ਨਾਲ ਮੁਲਾਕਾਤ ਕਰਦਾ ਹੈ, ਕਿ ਲੱਗਦਾ ਹੈ ਕਿ ਇਨਸਾਫ ਸੌਖਾ ਮਿਲ ਜਾਏਗਾ? ਕਿਉਂਕਿ ਜਿਸ ਤਰੀਕੇ ਨਾਲ ਰਾਜਨੀਤਿਕ ਵੱਡੇ ਵੱਡੇ ਚਿਹਰੇ ਉੱਥੇ ਜਾ ਕੇ ਉਹਨਾਂ ਦੀ ਸ਼ਰਨ 'ਚ ਪਹੁੰਚ ਰਹੇ ਸਨ।
ਕਾਕਾ ਜੀ, ਤੁਸੀਂ ਠੀਕ ਕਹਿ ਰਹੇ ਹੋ ਕਿ ਜਿਸ ਤਰ੍ਹਾਂ ਇਹ ਜਿਹੜੇ ਡੇਰੇ ਨੇ, ਇਹਨਾਂ ਨੂੰ ਉਤਸ਼ਾਹਤ ਕੌਣ ਕਰਦਾ ਹੈ? ਮਿਸਾਲ ਦੇ ਤੌਰ ਦੇ ਉੱਤੇ ਤੁਸੀਂ ਜਿਹੜਾ ਗੁਰਮੀਤ ਰਾਮ ਰਹੀਮ ਆ, ਉਹਨੂੰ ਅਦਾਲਤ ਨੇ ਸਜ਼ਾ ਦਿੱਤੀਆਂ ਨੇ, ਪਰ ਰਾਜਨੀਤਿਕ ਲੋਕ ਇੰਨੇ ਢੀਠ ਬੇਸ਼ਰਮ ਲੋਕ ਨੇ, ਜਿਸ ਤਰ੍ਹਾਂ ਕਿ ਹਰਿਆਣਾ ਸਰਕਾਰ ਉਹਨੂੰ ਵਾਰ-ਵਾਰ ਜੇਲ੍ਹ ਦੇ ਵਿੱਚੋਂ ਉਹਨੂੰ ਜਿਹੜੀ ਆ ਪੈਰੋਲ ਦੇ ਕੇ ਤੇ ਬਾਹਰ ਲਿਆਉਂਦੀ ਆ, ਉਹ ਆ ਕੇ ਘੁੰਮਦਾ ਹੈ। ਦੇਖੋ, ਇੱਕ ਬੰਨੇ ਤੇ ਰਹਿ ਦੀ ਜਿਹੜੀ ਗੱਲ ਤੁਸੀਂ ਕੀਤੀ ਆ ਵੀ ਡੇਰੇ ਤੇ ਉੱਥੇ ਜਾਂਦੇ ਨੇ, ਇਹ ਬਿਲਕੁਲ ਠੀਕ ਹੈ ਕਿ ਇਸ ਡੇਰੇ ਰਾਧਾ ਸੁਆਮੀ ਤੇ ਜਿਹੜਾ ਕੇਜਰੀਵਾਲ ਵੀ ਇੱਥੇ ਆਉਂਦਾ, ਇੱਥੇ ਮੋਦੀ ਵੀ ਆਉਂਦਾ, ਇੱਥੇ ਆਰਐਸਐਸ ਦਾ ਮੁਖੀ ਵੀ ਆਉਂਦਾ, ਇੱਥੇ ਕਾਂਗਰਸੀ ਵੀ ਆਉਂਦੇ ਆ, ਇੱਥੇ ਰਾਜਾ ਵੜਿੰਗ, ਜਿੰਨੇ ਵੀ ਲੋਕ ਨੇ ਇਹ ਸਾਰੇ ਦੇ ਸਾਰੇ ਉੱਥੇ ਜਾਂਦੇ ਨੇ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਕਿ ਕਾਨੂੰਨ ਕਾਨੂੰਨ ਹੈ। ਅਸੀਂ ਕਾਨੂੰਨੀ ਲੜਾਈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਔਰ ਤੱਥਾਂ ਦੇ ਆਧਾਰ ਤੇ ਲੜ ਰਹੇ ਹਾਂ, ਜਿਸ ਕਰਕੇ ਸਾਨੂੰ ਪੂਰਨ ਭਰੋਸਾ ਹੈ ਕਿ ਅਸੀਂ ਇੱਕ ਦਿਨ ਕਾਮਯਾਬ ਹੋਵਾਂਗੇ। ਜਿਸ ਤਰ੍ਹਾਂ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਆਹ ਜਿਹੜੇ ਹਾਈ ਕੋਰਟ ਦੇ ਆਰਡਰ ਨੇ, ਇਹ ਆਰਡਰ ਇਹ ਐਵੇਂ ਨਹੀਂ ਹੋ ਗਏ। ਇਹ 2010 ਤੋਂ ਲੈ ਕੇ 15 ਸਾਲ ਦੀ ਸਾਡੀ ਮਿਹਨਤ ਹੈ। ਇਹ 15 ਸਾਲ ਦੀ ਮਿਹਨਤ ਜਿਹੜੀ ਆ ਉਹ ਰੰਗ ਲਿਆਈ ਆ, ਜਿਹੜਾ ਕਿ ਇਹ ਤਿੰਨਾਂ ਵਰਕਿਆਂ ਦਾ ਹਾਈ ਕੋਰਟ ਨੇ ਆਰਡਰ ਕੀਤਾ ਹੈ ਔਰ ਇਹਨਾਂ ਦੇ ਕੰਮ ਤੇ ਰੋਕ ਲਾਈ ਹੈ। ਔਰ 5/11 ਨੂੰ ਜਿੱਦਣ ਇਹਨਾਂ ਨੇ ਜਵਾਬ ਦੇਣਾ, ਉਦੋਂ ਪਹਿਲਾਂ ਅਸੀਂ ਵੀ ਆਹ ਜਿਹੜੇ ਸਬੂਤ ਨੇ ਸਾਰੇ ਇਹ ਤੁਹਾਡੀ ਮੀਡੀਆ ਦੇ ਰਾਹੀਂ ਜਿਹੜੇ ਆ ਇਹ ਪੇਸ਼ ਕਰਕੇ ਤੇ ਇਹ ਤੁਹਾਡੀਆਂ ਜਿਹੜੀਆਂ ਵੀਡੀਓ ਨੇ ਇਹ ਅਸੀਂ ਆਪਣੇ ਵਕੀਲ ਦੇ ਰਾਹੀਂ ਅਦਾਲਤ ਵਿੱਚ ਦੇਵਾਂਗੇ। ਔਰ ਇਸ ਤੋਂ ਬਾਅਦ ਮੈਂ ਪਹਿਲਾਂ ਉੱਥੇ ਮੌਕੇ ਤੇ ਜਾ ਕੇ ਵੀ ਵੀਡੀਓ ਜਿਹੜੀ ਕੱਲ ਅਸੀਂ ਵੀਡੀਓ ਬਣਾ ਕੇ ਲਿਆਂਦੀ ਆ, ਉਹ ਵੀ ਤੁਹਾਨੂੰ ਅਸੀਂ ਦੇ ਦਿੰਦੇ ਆ, ਉਹ ਵੀ ਤੁਸੀਂ ਵੇਖ ਲੈਣੀ। ਤੇ ਫਿਰ ਇਸ ਤੋਂ ਪਹਿਲਾਂ 5/11/2024 ਤੋਂ ਪਹਿਲਾਂ ਪਹਿਲਾਂ ਅਸੀਂ ਇੱਕ ਵਾਰਾਂ ਪ੍ਰਸ਼ਾਸਨ ਨੂੰ, ਜਿਹੜੇ ਪ੍ਰਸ਼ਾਸਨ ਅਧਿਕਾਰੀ ਕੋ ਜ਼ਿੰਮੇਵਾਰ ਅਫਸਰ ਨੂੰ ਉੱਥੇ ਮੌਕੇ ਤੇ ਲਿਜਾ ਕੇ ਇਹਨਾਂ ਦੀਆਂ ਅੱਖਾਂ ਤੇ ਜਿਹੜੀ ਚਰਬੀ ਆਈ ਹੈ, ਚਾਹੇ ਉਹ ਡੀਸੀ ਨੇ, ਚਾਹੇ ਮਾਈਨਿੰਗ ਅਧਿਕਾਰੀ ਨੇ, ਚਾਹੇ ਸੈਕਟਰੀ ਨੇ, ਇਹਨਾਂ ਦੀਆਂ ਅੱਖਾਂ ਤੇ ਜਿਹੜੀ ਚਰਬੀ ਹੈ ਉਹ ਜ਼ਰੂਰ ਲਾਹਵਾਂਗਾ, ਉੱਥੇ ਲਿਜਾ ਕੇ ਇਹਨਾਂ ਨੂੰ ਜਿਹੜਾ ਉਹ ਵਿਖਾਵਾਂਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।